ਰਹਿੰਦੇ ਟੋਟੇ ਮੋਗੇ ਹਲਕੇ ਦੇ ਮੈਂ ਸਾਰੇ ਕਰ ਦੂੰਗਾ, ਸੜਕ ਦਾ ਪਤਾ ਕਰੂੰਗਾ, ਵਾਅਦਾ ਰਿਹਾ।
ਮੇਰੇ ਦੋ ਸਵਾਲ ਆ, ਤੁਸੀਂ ਉਹਨਾਂ ਦੇ ਜਵਾਬ ਦਿਓਗੇ? ਇੱਕ ਤੇ ਜਿਹੜਾ ਬਾਦਲ ਸਰਕਾਰ ਵੇਲੇ ਲੁਧਿਆਣੇ 'ਚ ਗੋਲੀਕਾਂਡ ਹੋਇਆ, ਸਿੱਖਾਂ ਨੂੰ ਕੇਸਾਧਾਰੀ ਹਿੰਦੂ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆਸ਼ੂਤੋਸ਼ ਨੇ, ਸਿੱਖਾਂ ਨੇ ਉਸ ਦਾ ਵਿਰੋਧ ਕੀਤਾ ਤਾਂ ਉੱਥੇ ਸਿੱਖਾਂ ਦੇ ਉੱਪਰ ਹੀ ਗੋਲੀਆਂ ਬਾਦਲ ਸਰਕਾਰ ਨੇ ਚਲਾਈਆਂ, ਉਹਦੇ ਬਾਰੇ 'ਚ ਤੁਸੀਂ ਕੀ ਕਰੋਗੇ? ਤੇ ਸਿੱਖਾਂ ਦੀਆਂ ਧੀਆਂ ਭੈਣਾਂ ਜਦੋਂ ਨੌਕਰੀਆਂ ਮੰਗਣ ਜਾਂਦੀਆਂ, ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਜਾਂਦਾ, ਸ਼ਰੇ ਬਾਜ਼ਾਰ ਬੇਇੱਜ਼ਤ ਕੀਤਾ ਜਾਂਦਾ, ਬਾਦਲ ਸਰਕਾਰ ਦੇ ਟਾਈਮ ਤੇ ਹੋਇਆ, ਉਹਨਾਂ ਨੂੰ ਰੋਕਣ ਵਾਸਤੇ ਤੁਸੀਂ ਕੀ ਕਰੋਗੇ?
ਜਦੋਂ ਬਾਦਲ ਸਰਕਾਰ ਇਹ ਗੱਲ ਨਹੀਂ ਕਰਦੀ, ਹਰ ਇਨਸੀਡੈਂਟ ਮੌਕੇਦਾਰ ਹੁੰਦਾ।
ਹਾਂਜੀ
ਮੌਕੇ ਦੇ ਉੱਤੇ ਜਦੋਂ ਕੁਝ ਲੋਕ ਤਲਵਾਰਾਂ ਲੈ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਦੋਂ ਇੱਕ ਜਵਾਨ ਨੇ ਗੋਲੀ ਚਲਾਈ ਸੀ।
ਹਾਂਜੀ, ਪਰ ਉਸ ਤੋਂ ਪਹਿਲਾਂ ਜਦੋਂ ਰਾਮਾਨੰਦ ਵਾਲਾ ਕਾਂਡ ਹੋਇਆ, ਉਸ ਟਾਈਮ ਪੂਰੇ ਪੰਜਾਬ ਦੇ ਵਿੱਚ ਤਲਵਾਰਾਂ ਚੱਲ ਰਹੀਆਂ ਸੀਗੀਆਂ, ਉਸ ਟਾਈਮ ਇੱਕ ਵੀ ਬੰਦਾ ਨਹੀਂ ਮਰਿਆ।
ਔਰ ਉਹ ਹਾਲਾਤ ਕੰਟਰੋਲ ਕਰਨ ਵਾਸਤੇ, ਹਾਲਾਤ ਕੰਟਰੋਲ ਕਰਨ ਵਾਸਤੇ
ਉਹ ਕਿਉਂ ਨਹੀਂ ਮਰਿਆ? ਤੇ ਜਦੋਂ ਵੀ ਮਰਦੇ ਸਿੱਖ ਹੀ ਕਿਉਂ ਮਰਦੇ?
ਨਹੀਂ, ਜਲੰਧਰ ਕਾਂਡ ਵਿੱਚ ਵੀ ਬੰਦੇ ਮਰੇ, ਬਿਲਕੁਲ ਮਰੇ ਹੈ, ਹਲੇ ਵੀ ਪਰਚੇ
ਉਹ ਵੀ ਅਕਾਲੀ ਸਰਕਾਰ ਵੇਲੇ ਕਿਉਂ ਮਰਦੇ ਆ? ਬਿਲਕੁਲ ਨਹੀਂ ਮਰੇ, ਉਹ ਹਮਲਾਵਰਾਂ ਵੱਲੋਂ ਮਰੇ ਆ, ਸਰਕਾਰ ਦੀ ਗੋਲੀ ਨਾਲ, ਪੁਲਿਸ ਦੀ ਗੋਲੀ ਨਾਲ ਨਹੀਂ ਮਰੇ। ਜਿੱਥੇ ਜ਼ਮੀਨ ਐਕਵਾਇਰ ਕੀਤੀ ਗਈ, ਉੱਥੇ ਔਰਤਾਂ ਨੂੰ ਨਰਮਿਆਂ ਵਿੱਚ, ਕਪਾਹਾਂ ਵਿੱਚ ਡਾਂਗਾਂ ਨਾਲ ਭਜਾ ਭਜਾ ਕੇ ਪਾਣੀ ਦੇ ਵਿੱਚ ਕੁੱਟਿਆ ਗਿਆ, ਬਾਦਲ ਸਰਕਾਰ ਵੇਲੇ ਕੁੱਟਿਆ ਗਿਆ।
145 ਪਰਚੇ
ਇਹ ਸਾਰਾ ਕੁਝ ਕਿਉਂ ਹੋਇਆ?
ਜਲੰਧਰ ਕਾਂਡ ਵਿੱਚ 45 ਪਰਚੇ ਲੱਗੇ, ਸਾਰੇ ਚਲਾਨ ਹੋ ਗਏ, ਸਾਰੇ ਮੈਂ ਆਪ ਰਿਟਾਇਰਮੈਂਟ ਤੋਂ ਪਹਿਲਾਂ ਚਲਾਨ ਕੱਟੇ।
ਤੇ ਜਿਹੜਾ ਲੁਧਿਆਣਾ ਗੋਲੀਕਾਂਡ ਦੇ ਆਸ਼ੂਤੋਸ਼ ਨੂੰ ਅੱਜ ਤੱਕ ਕਿਉਂ ਨਹੀਂ ਗ੍ਰਿਫਤਾਰ ਕੀਤਾ ਗਿਆ?
ਆਸ਼ੂਤੋਸ਼ ਦੀ ਵੀ ਇੱਕ ਗਲਤੀ ਨਹੀਂ ਸੀ, ਕੁਝ ਲੋਕਾਂ ਦਾ ਚਾਦਰ ਪੁਲਿਸ ਫੋਰਸ ਨਾਲ ਹੋ ਗਿਆ ਸੀ।
ਆਸ਼ੂਤੋਸ਼ ਦੇ ਕਰਕੇ ਉਹ ਸਾਰਾ ਕਾਂਡ ਵਾਪਰਿਆ।
ਸੁਣਿਆ ਕਰ ਪਹਿਲਾਂ, ਜਵਾਬ ਵੀ ਸੁਣਿਆ ਕਰ।
ਦੇਖੋ, ਆਸ਼ੂਤੋਸ਼ ਨੇ ਇੱਕ ਆਪਦਾ ਪ੍ਰੋਗਰਾਮ ਰੱਖਿਆ ਸੀ, ਉਹਦਾ ਇਹਦੇ ਨਾਲ ਕੋਈ ਤਾਲੁਕ ਨਹੀਂ। ਜਿੱਥੇ ਕਾਂਡ ਹੋਇਆ, ਜਿੱਥੇ ਫਾਇਰਿੰਗ ਹੋਈ, ਉੱਥੇ ਤਲਵਾਰਾਂ ਕੱਢ ਕੇ, ਸਭ ਡਾਂਗਾਂ ਲੈ ਕੇ ਲੋਕ ਪੁਲਿਸ ਨਾਲ ਭਿੜ ਗਏ, ਉੱਥੇ ਫਾਇਰਿੰਗ ਹੋ ਜਾਂਦੀ।
ਤੇ ਜਿੱਥੇ ਟੈਂਕੀ ਤੇ ਚੜ੍ਹ ਕੇ
ਜਦੋਂ ਇਹੋ ਜਿਹੀ ਇਨਸੀਡੈਂਟ ਹੁੰਦਾ ਹੈ, ਕਿਤੇ ਵੀ ਹਿੰਦੁਸਤਾਨ ਦੁਨੀਆ 'ਚ ਦੇਖ ਲਓ, ਉੱਥੇ ਉਹਨੂੰ ਰੋਕਥਾਮ ਕਰਨਾ ਪੈਂਦਾ। ਰੋਕਥਾਮ ਵਾਸਤੇ ਪੁਲਿਸ ਐਕਸ਼ਨ ਲੈਂਦੀ।
ਪੁਲਿਸ ਹਮੇਸ਼ਾ ਸਿੱਖਾਂ ਤੇ ਹੀ ਐਕਸ਼ਨ ਕਿਉਂ ਲੈਂਦੀ ਆ?
ਸਿੱਖਾਂ ਦੇ ਕਿੱਥੇ ਐਕਸ਼ਨ ਲਿਆ ਪੁਲਿਸ?
ਇੰਦਰਾ ਦੇ ਉਹਨੂੰ ਕਰਾਉਣ ਵਾਲਾ ਕੌਣ ਸੀਗਾ? ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਜਿਹਨੇ ਜਿਹੜੀ ਭਾਜਪਾ ਦੇ ਨਾਲ ਗੱਠਜੋੜ ਆ, ਉਸੇ ਭਾਜਪਾ ਦੇ ਅਡਵਾਨੀ ਨੇ ਹੀ ਉਹ ਕਰਵਾਇਆ।
ਇਹਦੇ ਸਿੱਖਾਂ ਦੀ ਗੱਲ, ਇਹਦੇ ਸਿੱਖਾਂ ਦੀ ਗੱਲ ਨਹੀਂ। ਪਹਿਲਾਂ ਉਹਨਾਂ ਨੂੰ ਸਮਝਾਇਆ ਗਿਆ ਸੀ, ਤੁਸੀਂ ਗੁਰਦੁਆਰੇ ਦੇ ਅੰਦਰ ਬੈਠੇ ਜੋ ਮਰਜ਼ੀ ਪ੍ਰੋਟੈਸਟ ਕਰਦੇ ਰਹੋ, ਤੁਹਾਨੂੰ ਕੋਈ ਹੱਕ। ਜਦੋਂ ਤੁਸੀਂ ਸੜਕਾਂ ਤੇ ਨਿਕਲ ਆਏ ਹੋ, ਤੁਸੀਂ ਫਿਰ ਅਨਰੂਲੀ ਮੌਬ ਬਣ ਜਾਂਦਾ ਹੈ, ਤਲਵਾਰਾਂ ਤੇ ਹਥਿਆਰ ਤੁਹਾਡੇ ਹੱਥਾਂ 'ਚ ਹੈ, ਤੇ ਪੁਲਿਸ ਤਾਂ ਰੋਕੂਗੀ, ਪੁਲਿਸ ਤਾਂ ਰੋਕੂਗੀ ਨਾ।
ਉਹ ਵੀਡੀਓ ਪਈਆਂ ਉਹਦੇ ਵਿੱਚ, ਉਹ ਵੀਡੀਓ ਪਈਆਂ YouTube ਤੇ, ਤੁਸੀਂ ਦੇਖ ਸਕਦੇ ਹੋ, ਸਾਰੀ ਦੁਨੀਆ ਨੇ ਦੇਖਿਆ।
ਉਹਨਾਂ ਨੇ ਕੋਈ ਪਰਮਿਸ਼ਨ ਨਹੀਂ ਸੀ ਲਈ, ਉਹਨਾਂ ਨੇ ਜ਼ਬਰਦਸਤੀ ਸੜਕਾਂ ਤੇ ਆ ਕੇ ਰਾਇਟਿੰਗ ਕਰਨ ਦੀ ਕੋਸ਼ਿਸ਼ ਕੀਤੀ।
ਉਹਦੇ
ਉਹ ਤੇ ਐਕਸ਼ਨ ਪੁਲਿਸ ਲਓ, ਕਿਤੇ ਵੀ ਲਓ, ਦੁਨੀਆ 'ਚ ਲੈ ਲਓ, ਪੁਲਿਸ ਰੋਕੂਗੀ।
ਨਹੀਂ ਤੇ ਇੱਕ ਮਿੰਟ, ਕੈਨੇਡਾ ਦੇ ਵਿੱਚ ਸੜਕਾਂ ਤੇ ਪ੍ਰੋਟੈਸਟ ਹੁੰਦਾ ਕੋਈ?
ਉਹ ਇਹ ਸਿੱਖਾਂ ਦੀ ਗੱਲ ਹੈ ਹੀ ਨਹੀਂ।
ਹੁੰਦਾ, ਬਿਲਕੁਲ ਹੁੰਦਾ, ਬਿਲਕੁਲ ਨਹੀਂ ਚੱਲਦਾ,
ਉੱਥੇ ਵੀ ਚੱਲਦਾ ਉਹ ਸਾਰਾ ਕੁਝ ਫਿਰ।
ਚੱਲਦਾ
ਬਿਲਕੁਲ ਨਹੀਂ ਚੱਲਦਾ। ਅੱਜ ਤੱਕ ਪ੍ਰੋਟੈਸਟ ਦੇ ਵਿੱਚ ਕਦੇ ਕੋਈ ਬੰਦਾ ਨਹੀਂ ਮਰਿਆ।
ਨਹੀਂ, ਅਸੀਂ ਪੁੱਛਦੇ ਅੱਗੇ ਤੋਂ ਰੋਕਣ ਵਾਸਤੇ ਵੀ ਇਹ ਤੁਸੀਂ ਦੱਸੋ, ਤੁਸੀਂ ਤੁਹਾਨੂੰ ਕੋਈ ਵਿਸ਼ਵਾਸ ਦਿਵਾਉਣੇ ਕਿ ਅੱਗੇ ਤੋਂ ਸਰਕਾਰ ਦੇ ਵਿੱਚ ਨਹੀਂ
ਤੁਹਾਡੇ
ਅੱਗੇ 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 ਇਹਨਾਂ ਦੇ ਹੋਰ ਪ੍ਰੋਗਰਾਮ।
ਹਰ ਚੀਜ਼ ਵਾਸਤੇ ਕਾਨੂੰਨ ਦੇ ਦਾਇਰੇ ਦੇ ਅੰਦਰ ਚੱਲਣ, ਕੋਈ ਤੁਹਾਨੂੰ ਕੁਛ ਨਹੀਂ ਕਹੂਗਾ।
ਕੰਮ ਹੀ ਨਹੀਂ ਇਹੋ ਜਿਹਾ ਹੋਊਗਾ।
ਜਦੋਂ ਤੁਸੀਂ ਕਾਨੂੰਨ ਤੋੜਦੇ ਹੋ ਤੇ ਪੁਲਿਸ ਕਾਰਵਾਈ ਕਰੇਗੀ।
ਸਾਨੂੰ ਕਾਂਗਰਸ ਨਾਲ ਗੱਲ ਕਰ ਲੈਣੇ ਤੁਹਾਡਾ। ਅਕਾਲੀਆਂ ਨਾਲ ਨਹੀਂ ਗੱਲ ਕਰਨੀ, ਸਾਡਾ ਮਕਸਦ ਹੈ ਕਿ
ਨਹੀਂ, ਤੁਹਾਡੇ ਕਿੰਨੇ ਸਵਾਲ ਹੈ, ਤੁਹਾਡੇ ਜਵਾਬ ਦਿੱਤੇ। ਐ ਨਾ ਕਰੋ ਯਾਰ, ਐ ਨਾ ਕਰੋ।
ਆਪਾਂ ਤਾਂ ਅੱਗੇ ਤੋਂ ਕੋਈ ਨਹੀਂ,
ਇਹਨਾਂ ਬਹੁਤ ਵਧੀਆ ਪ੍ਰੋਗਰਾਮ ਸਵਾਦ।
ਹਾਂ, ਇੱਥੇ ਤਾਂ ਹੀ ਤਾਂ ਇਕੱਠੇ ਹੋਏ ਹਾਂ।
ਮੈਂ ਹਰ ਸਵਾਲ ਦਾ ਜਵਾਬ ਦੇਣ ਨੂੰ ਤਿਆਰ ਹਾਂ, ਕੋਈ ਐਸੀ ਗੱਲ ਨਹੀਂ। ਮੈਂ ਨਹੀਂ ਮਾਈਂਡ ਕਰਦਾ ਤੁਸੀਂ ਪੁੱਛੋ ਜੋ ਕੁਛ ਪੁੱਛੋ।
ਉਹਨਾਂ ਦੇ ਪੁੱਛਣ ਦਾ ਤਾਂ ਹੱਕ।
ਨਹੀਂ, ਠੀਕ ਹੈ, ਠੀਕ ਹੈ, ਨਹੀਂ, ਨਹੀਂ, ਉਹ ਤਾਂ ਠੀਕ ਹੈ, ਨਹੀਂ, ਉਹ ਤਾਂ ਠੀਕ।
ਪੁੱਛਣ ਦਾ ਤੁਹਾਡਾ ਹੱਕ ਹੈ। ਮੈਂ J&K ਦੀ ਸਿਚੁਏਸ਼ਨ ਡੀਲ ਕਰਦਾ ਰਿਹਾ, ਪੰਜਾਬ ਵਿੱਚ ਵੀ ਕਰਦਾ ਰਿਹਾ, ਬਾਰਡਰ ਤੇ ਰਾਜਸਥਾਨ ਵਿੱਚ ਵੀ ਰਿਹਾ। ਅਸੀਂ ਦੇਖਦੇ ਇੰਸੀਡੈਂਟ ਕਿਵੇਂ ਹੁੰਦਾ ਹੈ।
ਨਾਲੇ ਇਸੇ ਨੂੰ ਹੀ ਤਾਂ ਸੰਗਤ ਦਰਸ਼ਨ ਕਹਿੰਦੇ।
ਹਾਂ, ਹਰ ਇਨਸੀਡੈਂਟ ਅਲੱਗ-ਅਲੱਗ ਹੁੰਦਾ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉੱਥੇ ਇਹ ਹੈ ਤੇ ਐਂ ਕਿਉਂ ਹੋਇਆ ਇੱਥੇ। ਹਰ ਇਨਸੀਡੈਂਟ ਦੀ ਆਪਦੀ ਤਰੀਕ ਹੁੰਦੀ ਹੈ, ਆਪਦਾ ਸਿਸਟਮ ਹੁੰਦਾ ਹੈ।
ਇਹਨਾਂ ਦਾ ਹੈਗਾ ਹੱਕ, ਜਦੋਂ ਆਪਾਂ ਐਮਐਲਏ ਬਣ ਕੇ ਜਾ ਵੜੇ, ਉੱਥੇ ਮੁੜ ਕੇ ਝਗੜਦਾ, ਆਪੇ ਝਗੜਨਗੇ। ਇਹ ਸੋਚੋ, ਜਦੋਂ ਬਣ ਕੇ ਜਾ ਵੜੇ ਫੇਰ ਜਾ ਕੇ ਪਾਵਰ ਬਣੂ, ਫੇਰ ਜਾ ਕੇ
ਕਿਸੇ ਸਿੱਖ ਦਾ ਫਰਜ਼ ਹੀ ਨਹੀਂ ਬਣਦਾ ਕਾਂਗਰਸ ਨੂੰ ਵੋਟ ਪਾਉਣ ਦਾ। ਟਾਇਰ ਗਲਾਂ 'ਚ ਪਾ ਕੇ ਸਾਰੇ ਥਾਂ ਸਾਡੇ ਜੇ ਇਸ ਗੱਲ ਤੇ ਆਈਏ, ਕਿਸੇ ਵੀ ਬੰਦੇ ਦਾ ਹੱਕ ਨਹੀਂ ਬਣਦਾ ਕਾਂਗਰਸ ਨੂੰ ਵੋਟ ਪਾਉਣ ਦਾ ਜਿਹੜਾ ਸਿੱਖ ਅਖਵਾਉਂਦਾ।
ਅੰਕਲ, 84 ਚ ਆਏ ਤਾਂ ਨਾ ਕਈਆਂ ਦੀਆਂ ਲਿਸਟਾਂ ਪਈਆਂ।
ਹਰਮੰਦਰ ਸਾਹਿਬ ਆਪਣਾ ਸਾਰਾ ਖਤਮ ਕਰਤਾ।
ਕਾਂਗਰਸ
ਦੇਖੋ, ਮਾਈ ਕੰਟਰੀ ਮਾਈ ਲਾਈਫ, ਠੀਕ ਹੈ ਨਾ?
ਜਿਹੜੇ ਜਿਹੜੇ
ਉਹਦੇ ਵਿੱਚ ਅਡਵਾਨੀ ਨੇ ਸਿੱਧਾ ਲਿਖਿਆ ਹੋਇਆ ਵੀ ਮੈਂ ਇੰਦਰਾ ਨੂੰ ਕਿਹਾ ਸੀ ਵੀ ਹਮਲਾ ਕਰ ਦੇ, ਤੇ ਆਪਣਾ ਭਾਜਪਾ ਨੂੰ ਪਾਉਣ ਦਾ ਹੱਕ ਬਣਦਾ?
ਨਹੀਂ, ਹੁਣ ਮੈਂ ਤੈਨੂੰ ਆਪਾਂ ਭਾਜਪਾ ਨੂੰ ਅਕਾਲੀ ਪਾਰਟੀ ਭਾਜਪਾ
ਨਹੀਂ, ਮੈਂ ਤਾਂ ਕਹਿਣਾ ਤੁਹਾਨੂੰ, ਮੈਂ ਭਾਜਪਾ ਦੀ ਗੱਲ ਕੀਤੀ।
ਉਹ ਸਾਡੇ ਵਾਸਤੇ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਕੁਝ ਕਰਨਗੇ?
ਕੁਛ ਕੀ ਨਾ ਸਾਧ ਘਰੇ ਗੱਲ।
ਉਹ ਵਿਸ਼ਵਾਸ ਲੈਣਾ ਸਾਡਾ ਫਰਜ਼ ਆ।
ਮੈਂ ਦੱਸ ਸਕਦਾ।
ਮੈਂ ਗੱਲ ਕਰਨਾ ਨਾ।
ਨਹੀਂ, ਇੱਧਰ ਆ ਜਾ, ਇੱਧਰ ਆ ਜਾ, ਮੈਂ ਦੱਸ ਦਿੰਦਾ। ਜਵਾਬ ਤੁਹਾਨੂੰ ਤਿਆਰ ਹੀ ਨਹੀਂ।
ਹਾਂਜੀ।
ਆ ਜਾਓ। ਅਗਰ ਕੋਈ ਇਨਸੀਡੈਂਟ ਹੁੰਦਾ ਹੈ ਜਿੱਥੇ ਅਨਰੂਲੀ ਮੌਬ ਬਣ ਕੇ ਲੋਕ ਸੜਕਾਂ ਤੇ ਨਿਕਲੇ ਹੁੰਦੇ, ਉਹਨਾਂ ਨੂੰ ਪੁਲਿਸ ਹੁੰਦੀ ਰੋਕਣ ਵਾਸਤੇ। ਪੁਲਿਸ ਰੋਕਦੀ ਹੈ। ਅਗਰ ਉਹ ਨਹੀਂ ਰੁਕਦੇ, ਉਹਨਾਂ ਦੇ ਹੱਥ ਵਿੱਚ ਹਥਿਆਰ ਨੇ। ਤੇ ਪੁਲਿਸ ਨੂੰ ਹਥਿਆਰ ਹੁੰਦਾ ਹੈ ਡੰਡੇ ਮਾਰਨਾ, ਪੁਲਿਸ ਨੂੰ ਹਥਿਆਰ ਹੁੰਦਾ ਹੈ ਟੀਅਰ ਗੈਸ ਚਲਾਉਣਾ। ਜਦੋਂ ਉਹ ਫਿਰ ਵੀ ਨਹੀਂ ਰੁਕਦੇ, ਪੁਲਿਸ ਨੂੰ ਹਥਿਆਰ ਹੁੰਦਾ ਫਾਇਰ ਕਰਨਾ।
ਫਾਇਰ ਕਰਨਾ।
ਅਗਰ ਫਾਇਰ ਕਰਕੇ ਉਹ 15 ਬੰਦੇ ਮਾਰ ਦਿੰਦੇ, ਉਹ ਸੀ ਅਤਿਆਚਾਰ।
ਹਾਂਜੀ।
ਜਦੋਂ ਉਹਨੇ ਫਾਇਰ ਕਰਕੇ ਸਿਰਫ ਇੱਕ ਬੰਦੇ ਨੂੰ ਮਾਰਿਆ, ਉਹ ਬੁੱਢਾ ਸੀਗਾ ਵਿਚਾਰਾ, ਨਹੀਂ ਬਰਦਾਸ਼ਤ ਕਰ ਸਕਿਆ, ਉਹਨੂੰ ਗੋਲੀ ਲੱਗੀ, ਉਹਦੀ ਬਾਅਦ ਚ ਡੈਥ ਹੋ ਗਈ। ਉਹਨੂੰ ਸਰਕਾਰ ਨੇ ਕੰਪਨਸੇਸ਼ਨ ਵੀ ਦਿੱਤਾ। ਇਹ ਪੁਲਿਸ ਜਾਂ ਕਿਸੇ ਸਰਕਾਰ ਦਾ ਅਤਿਆਚਾਰ ਨਹੀਂ ਹੈ। ਇਹ ਹਰ ਇਨਸੀਡੈਂਟ ਦਾ ਅਲੱਗ-ਅਲੱਗ ਸਟਰੀਮ ਦੇ ਅਲੱਗ-ਅਲੱਗ ਦਾਇਰਾ। ਇੱਕ ਇਨਸੀਡੈਂਟ ਦੇ ਵਿੱਚ ਤੁਸੀਂ ਇਹੋ ਜਿਹਾ ਐਕਸ਼ਨ ਲੈ ਸਕਦੇ ਹੋ, ਦੂਜੇ ਇਨਸੀਡੈਂਟ ਵਿੱਚ ਤੁਸੀਂ ਦੂਜਾ ਐਕਸ਼ਨ ਲੈ ਸਕਦੇ ਹੋ, ਤੀਸਰੇ ਤੀਜਾ ਟਾਈਪ ਦਾ ਲੈਣਾ ਪੈਂਦਾ।
ਤੇ ਜਿੱਥੇ ਨਰਮਿਆਂ ਵਿੱਚ, ਕਪਾਹਾਂ ਵਿੱਚ ਔਰਤਾਂ ਨੂੰ ਭਜਾ ਭਜਾ ਕੇ ਕੁੱਟਿਆ ਗਿਆ।
ਕਿੱਥੇ?
ਜਿੱਥੇ ਜ਼ਮੀਨ ਅਕਵਾਇਰ ਹੋ ਰਹੀ ਸੀਗੀ।
ਨਹੀਂ, ਜ਼ਮੀਨ ਐਕਵਾਇਰ ਨਹੀਂ ਸੀ ਹੋ ਰਹੀ। ਮੈਂ ਗੱਲ ਸੁਣ, ਇੱਕ ਪਿੰਡ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਪਾਵਰ ਪ੍ਰੋਜੈਕਟ ਆਉਣੇ ਹੈ, ਉਹ ਆਪ ਕੰਪਨੀ ਕੋਲ ਗਏ। ਸਾਰਾ ਪਿੰਡ ਇਕੱਠਾ ਹੋ ਕੇ ਕੰਪਨੀ ਕੋਲ ਗਿਆ, ਹੱਥ ਜੋੜ ਕੇ ਕਿ ਤੁਸੀਂ ਸਾਡੇ ਪਿੰਡ ਆ ਕੇ ਪ੍ਰੋਜੈਕਟ ਲਾਓ। ਉਹ ਆਪ ਆਏ, ਜੋ ਰੇਟ ਲਿਖਿਆ ਗਿਆ ਸੀ ਉਹ ਤੋਂ 5 ਗੁਣਾ ਕੰਪਨੀ ਨੇ ਪੇਮੈਂਟ ਕੀਤੀ। ਪੇਮੈਂਟ ਕਰਕੇ ਜ਼ਮੀਨਾਂ ਉਹਦੇ ਨਾਮ ਲਿਖਾ ਕੇ ਜਿਹੜੇ ਪੈਸੇ ਮਿਲੇ, ਉਹਨਾਂ ਦੀਆਂ ਨਵੀਆਂ ਜ਼ਮੀਨਾਂ ਉਹਨਾਂ ਨੇ ਖਰੀਦੀਆਂ। ਇਹਨਾਂ ਨੂੰ ਤਾਂ ਸਿਰਫ ਚੱਕਿਆ ਗਿਆ ਸੀ, ਕਿਸੇ ਪੋਲੀਟੀਕਲ ਪਾਰਟੀ ਨੇ ਉਂਗਲ ਲਾਈ ਸੀ ਤੁਸੀਂ।
ਉਹ ਪੰਜ ਕੁ ਪਰਿਵਾਰ ਸੀ
ਫਿਰ ਉਹਨਾਂ ਨੂੰ ਔਰਤਾਂ ਨੂੰ ਕੁੱਟਣ ਦਾ ਤਾਂ ਮਤਲਬ ਨਹੀਂ
ਕਿਉਂਕਿ ਉਹ ਜ਼ਬਰਦਸਤੀ ਉਹੀ ਜਿਹੜੀ ਜ਼ਮੀਨ
ਪੂਰੇ ਕਰਦੇ ਸੀ ਉਹਨਾਂ ਨੂੰ।
ਗੰਦੀਆਂ ਗਾਲਾਂ ਕਿਸ ਤਰੀਕੇ ਨਾਲ ਪੁਲਿਸ ਵਾਲਿਆਂ ਨੇ ਗਾਲਾਂ ਕੱਢੀਆਂ, ਉਹ ਵੀਡੀਓ ਪਈਆਂ ਸਾਰੀਆਂ।
ਜਿਹੜੀ ਜ਼ਮੀਨ ਉਹ ਵੇਚ ਬੈਠੇ ਸੀ। ਜਿਹੜੀ ਜ਼ਮੀਨ ਉਹ ਵੇਚ ਬੈਠੇ ਸੀ, ਦੁਬਾਰਾ ਉਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਦੀ ਗਲਤੀ ਸੀ।
ਪਰ ਇਹ ਜੇ ਉਹਨਾਂ ਦੀ ਗਲਤੀ ਹੈ ਤੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਅਸੀਂ ਡਾਂਗਾ ਲੈ ਕੇ ਉਹਨਾਂ ਨੂੰ ਧੀਆਂ ਭੈਣਾਂ ਨੂੰ ਕੁੱਟਣ ਲੱਗ ਜਾਈਏ, ਬੇਇੱਜ਼ਤ ਕਰੀਏ, ਥੱਪੜ ਮਾਰੀਏ।
ਉਹਨਾਂ ਦੀ ਦੀਵਾਰ
ਆ ਥੋੜੀ ਦੇਰ ਪਹਿਲਾਂ ਹੀ ਹਜੇ ਅਕਾਲੀ ਸਰਪੰਚ ਨੂੰ ਥੱਪੜ ਮਾਰਿਆ ਗਿਆ।
ਨਹੀਂ, ਇੱਕ ਮਿੰਟ ਜਿਵੇਂ ਆ ਪੁਲਿਸਮੈਨ ਆ।
ਦੇਖੋ, ਜਿਹੜੀ ਫੈਂਸ ਉਹਨਾਂ ਨੇ ਲਾਈ ਸੀ, ਜਿਹੜੀ
ਔਰਤਾਂ ਇਹਨਾਂ ਦੇ ਗਲ ਨੂੰ ਚੁੰਬਣ ਦਾ ਉਹ ਕੀ ਕਰਨਗੇ ਦੱਸੋ? ਇਹਦੀ ਵੀ ਇੱਜ਼ਤ ਬਰਾਬਰ ਹੀ ਆ।
ਜੇ ਹੁਣ ਮੈਂ ਪਿੰਡ 'ਚ ਲੜਦਾ ਫਿਰਾਂ
ਇਹ ਚੀਜ਼ ਨੂੰ ਤੂੰ ਦੱਸ ਮੰਨਦਾ ਇਹਦਾ ਮਤਲਬ ਔਰਤਾਂ ਉੱਥੇ ਧਰਨਾ ਲਾ ਕੇ ਕਿਸੇ ਨੂੰ ਲੰਘਣ ਨਾ ਦੇਣ, ਉਹਨੂੰ ਪਾਸੇ ਕਰਨਾ ਕੋਈ ਪ੍ਰਸ਼ਾਸਨ ਦਾ ਫਰਜ਼ ਨਹੀਂ।
ਜਿਹੜੀਆਂ ਜਿੱਥੇ ਇਹ ਭਜਾ ਭਜਾ ਕੇ ਖੇਤਾਂ ਦੇ ਵਿੱਚ ਕੁੱਟਿਆ ਗਿਆ, ਉੱਥੇ ਕਿਸੇ ਘੋੜਿਆਂ ਤੇ ਪੁਲਿਸ ਸੀ, ਘੋੜੇ ਤੇ ਬੈਠੇ ਤੇ ਕੋਈ ਵੀ ਕਹਿੰਦਾ ਵੀ ਗਲੇ ਨੂੰ ਹੱਥ ਪੈ ਜਾਊਗਾ।
ਨਹੀਂ, ਮੇਰੀ ਗੱਲ ਭਾਈਦਾ ਤਾਂ ਉਹੀ ਆ ਜਿਹੜਾ ਗਲਤ ਹੋਊ, ਉਹ ਮੂਹਰੇ
ਮੈਂ ਕਹਿੰਦਾ ਤੁਸੀਂ ਇੱਥੇ ਘੋੜੇ ਤੇ ਬੈਠੇ ਬੰਦੇ ਗਲੇ ਨੂੰ ਹੱਥ ਮਾਰਿਓ ਮੇਰੇ ਇੱਥੇ ਘੋੜਿਆਂ ਤੇ ਸੀਗੀ ਪੁਲਿਸ।
ਗਿੱਲ ਸਾਹਿਬ ਨਾਲ ਗੱਲ ਕਰ
ਅਸੀਂ ਜੇ ਮੁਰਦਾ ਲਾਸ਼ਾਂ ਬਣ ਕੇ ਝੂਠ ਸੁਣਨੇ ਤਾਂ ਬੇਸ਼ੱਕ ਸੁਣੀ ਚੱਲੋ, ਮੈਨੂੰ ਕੋਈ ਫਰਕ ਨਹੀਂ ਹੈਗਾ।
ਨਹੀਂ, ਮੁਰਦਾ ਲਾਸ਼ਾਂ ਮੇਰੀ ਗੱਲ ਸੁਣ, ਜਿਹੜੇ protest ਹੁੰਦੇ ਆ।
ਪਰ ਜੇ ਸਾਡੀਆਂ ਜਮੀਰਾਂ ਜਾਗਦੀਆਂ ਤਾਂ ਸਾਨੂੰ ਜੇ ਸਵਾਲ ਜਵਾਬ ਪੁੱਛ ਲਏ ਤੇ ਹਾਂਜੀ।
ਪਾਵਰ ਪ੍ਰੋਜੈਕਟ ਨਹੀਂ ਚਾਹੁੰਦੇ ਪੰਜਾਬ? ਨਹੀਂ ਚਾਹੁੰਦੇ?
ਪ੍ਰੋਜੈਕਟ ਹਰ ਕੋਈ ਚਾਹੁੰਦਾ ਹੈਗਾ, ਪਰ ਜਿੱਥੇ ਅਤਿਆਚਾਰ ਹੁੰਦਾ ਉੱਥੇ ਸਾਡਾ ਬੋਲਣਾ ਫਰਜ਼ ਬਣਦਾ।
ਇਹ ਉਂਗਲਾਂ ਲਾ ਕੇ ਉਹਨਾਂ ਲੋਕਾਂ ਨੂੰ ਉਕਸਾਇਆ ਗਿਆ ਸੀ, ਭੜਕਾਇਆ ਗਿਆ ਸੀ ਕਿ ਤੁਹਾਡੇ ਨਾਲ ਗਲਤ ਹੋਇਆ।
ਭੜਕਾਇਆ ਗਿਆ,
ਉਹ ਆਪਦੀ ਜ਼ਮੀਨ ਵੇਚ ਬੈਠੇ ਸੀ।
ਅੱਡ ਅੱਡ ਪਾਰਟੀਆਂ ਨਾਲ ਜੁੜੇ ਜਿਹੜੇ ਵਿਰੋਧੀ ਸੀ ਉਹਨਾਂ ਨੇ
ਦੁਬਾਰਾ ਕਿਉਂ ਗਏ?
ਦੁਬਾਰਾ ਪੈਸੇ ਭਾਲਦੇ
ਕੰਪਨੀ ਨੇ ਫੈਂਸ ਲਾਉਣ ਦੀ ਕੋਸ਼ਿਸ਼ ਕੀਤੀ।
ਜੇ ਹੁਣ ਪਾਰਟੀ ਨਾਲ ਕੋਈ
ਸਰਕਾਰ ਦੇ ਇਲਜ਼ਾਮ ਲਾਉਂਦੇ ਸੀਗੇ।
ਉਹ ਬੰਦ ਕਰ। ਹੁਣ ਆਪਾਂ ਪੈਲੀ ਵੇਚ ਦਈਏ, ਮੁੜ ਕੇ ਕਬਜ਼ਾ ਕਰਕੇ।
ਜੇ ਅਕਾਲੀਆਂ ਨਾਲ ਜੁੜੇ ਤਾਂ
ਪੈਸੇ ਲਈ ਅੰਕਲ, ਪੈਸੇ ਲਈ ਸਾਰਾ ਕੁਝ ਲੋਕੀ ਕਰੀ ਜਾਂਦੇ, ਪੈਸੇ ਲਈ ਕੀ ਨਹੀਂ ਕਰਦੇ।
ਕੰਪਨੀ ਨੇ ਆਪਦੀ ਜ਼ਮੀਨ ਖਰੀਦ ਕੇ ਉੱਥੇ ਫੈਂਸ ਲਾ
ਪੈਸੇ ਲਈ ਕਤਲ ਕਰ ਦਿੰਦੇ, ਭੜਕਾਉਣ ਵਾਲੀ ਕਿੱਡੀ ਗੱਲ।
ਗਿੱਲ ਸਾਹਿਬ, ਗਿੱਲ ਸਾਹਿਬ,
ਫੈਂਸ ਤੋੜੀ। ਤੁਹਾਡੀ ਕੋਈ ਪ੍ਰਾਪਰਟੀ, ਤੁਹਾਡਾ ਘਰ ਆ ਕੇ ਤੁਹਾਡਾ ਘਰ ਤੋੜੂਗਾ ਤੇ ਤੁਸੀਂ ਕੀ ਕਰੋਗੇ?
ਹਾਂਜੀ, ਗਿੱਲ ਸਾਹਿਬ।
ਮੇਰਾ ਤੋੜੂਗਾ ਤਾਂ ਫਿਰ ਫਿਰ ਕਾਨੂੰਨ ਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਅਸੀਂ ਧੀਆਂ ਭੈਣਾਂ ਨੂੰ ਬੇਇੱਜ਼ਤ ਕਰਕੇ ਕੁੱਟੀਏ।
ਲੋਕਾਂ ਨੇ ਇਹੀ ਕੀਤਾ ਉੱਥੇ ਗਲਤ।
ਗਿੱਲ ਸਾਹਿਬ, ਇੱਕ ਕੁਐਸਚਨ।
10 ਦਿਨ ਉਹਨਾਂ ਨੂੰ ਸਮਝਾਉਂਦੇ ਰਹੇ ਬਈ ਕਾਕਾ, ਐ ਨਹੀਂ, ਗਲਤ ਕੀਤਾ ਤੁਸੀਂ, ਗਲਤ ਕੀਤਾ ਤੁਸੀਂ, ਵੇਚ ਬੈਠੇ ਹੋ। ਉਹ ਨਹੀਂ ਸਮਝੇ। ਜਦੋਂ ਮੌਬ ਬਣਾ ਕੇ ਆਏ ਤਾਂ ਰੋਕਣਾ ਪੈਂਦਾ ਇਹਨਾਂ ਨੂੰ ਫਿਰ।
ਗਿੱਲ ਸਾਹਿਬ, ਇੱਕ ਕੁਐਸਚਨ ਮੇਰੇ ਆ। ਜਿਹੜਾ ਸਰਸਾ ਵਾਲੇ ਦਾ ਉਹ ਰੌਲਾ ਪਿਆ ਸੀ, ਉਹਦੇ ਉੱਤੇ ਆਪਣਾ ਧਾਰਾ ਲੱਗੀ ਸੀ ਵੀ ਉਹਨੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ, ਹਨਾ ਜੀ?
ਉਹ ਮੇਰੇ ਵਕਤ ਤੋਂ ਪਹਿਲਾਂ, ਮੈਨੂੰ ਉਹਦੇ ਬਾਰੇ ਡਿਟੇਲ ਜ਼ਿਆਦਾ ਮਾਲੂਮ ਨਹੀਂ ਹੈ।
ਹਾਂਜੀ, ਹਾਂ ਹਾਂ ਨਹੀਂ, ਉਹ ਮੈਂ ਤੁਹਾਨੂੰ ਦੱਸਦਾ ਨਾ।
ਮੈਂ ਕਮੈਂਟ ਨਹੀਂ ਕਰ ਸਕਦਾ।
ਤੇ ਉਹ ਮੈਂ ਜਾਣਨ ਵਾਲਾ ਸੀ ਇੱਕ, ਉਹਨੇ ਸਰਸਾ ਵਾਲੇ ਤੇ ਫਿਲਮ ਬਣਾਈ ਸੀ, ਉਹਦੇ ਉੱਤੇ ਵੀ ਉਹੀ ਧਾਰਾ ਲੱਗੀ ਵੀ ਧਾਰਮਿਕ ਭਾਵਨਾ ਨਾਲ ਖੇਡਿਆ।
ਕੇਸ ਚੱਲ ਰਹੇ ਸਰਸਾ ਵਾਲੇ।
ਹਾਂਜੀ ਹਾਂ, ਬਟ ਉਹਨੂੰ ਤੀਸਰੇ ਦਿਨ ਹੀ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਛੱਡ ਪਾਤਾ ਤੇ ਸਰਸਾ ਵਾਲੇ ਨੂੰ ਕੋਈ ਕੀ ਆਪਣਾ ਦੇਸ਼ ਦਾ ਕਾਨੂੰਨ ਵੱਖਰਾ ਵੱਖਰਾ?
ਸਾਰਿਆਂ ਵਾਸਤੇ ਇੱਕੋ ਹੀ ਹੈ। ਹਰ ਇਨਸੀਡੈਂਟ ਅਲੱਗ-ਅਲੱਗ।
ਉਹ ਤਾਂ ਹੁਣ ਧਾਰਾ ਲਾਉਣ ਵਾਲੇ ਨੇ ਦੇਖਣਾ ਨਾ ਵੀ ਮੈਂ ਧਾਰਾ ਕਿਹੜੀ ਲਾ ਰਿਹਾ, ਕਿਹੜੀ ਨਹੀਂ ਲਾ ਰਿਹਾ।
ਦੋਨਾਂ ਤੇ ਸੇਮ ਧਾਰਾ ਲੱਗੀ ਹੋਈ ਹੈ।
ਸੇਮ, ਉਹਨੇ ਵੀ ਧਾਰਮਿਕ, ਉਹ ਉਹਨਾਂ ਨੇ ਉਹਦੇ ਧਰਮ ਨੂੰ ਠੇਸ ਪਹੁੰਚਾਈ ਉਹਨਾਂ
ਚਲੋ ਠੀਕ ਹੈ, ਖੜਾ ਬਹੁਤ ਹੋ ਗਿਆ।